ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਾ ਇੱਕ ਹੋਰ ਬੜਾ ਵੱਡਾ ਸੈਲੈਬ੍ਰਿਟੀ ਆਇਆ ਵਾ। ਤੁਹਾਨੂੰ ਪਤਾ ਮੈਂ ਕਿਹਦੀ ਗੱਲ ਕਰਦਾ ਪਿਆ?
ਨਹੀਂ ਵੀਰ ਜੀ।
ਵੀਰ ਜੀ, ਮੈਂ ਗੱਲ ਕਰਦਾ ਪਿਆ ਸੰਜੇ ਦੱਤ ਦੀ।
ਹਾਂ।
ਕਿ ਸੰਜੇ ਦੱਤ ਵੀ ਨਾ ਪਿਛਲੇ ਦਿਨੋਂ ਸ੍ਰੀ ਹਰਿਮੰਦਰ ਸਾਹਿਬ ਆਇਆ ਵਾ ਤੇ ਉਹਦੇ ਨਾਲ ਨਾ ਬੜਾ ਵੱਡਾ ਪ੍ਰੋਟੋਕੋਲ ਵੀ ਸੀ, ਆਪਣੇ ਸਿੱਖ ਵੀਰ ਸਾਰੇ। ਤੇ ਉਹ ਕਾਹਦੇ ਵਾਸਤੇ ਆਇਆ ਜਾਂ ਕੀ ਮਕਸਦ ਸੀ, ਇਹ ਆਪਾਂ ਅੱਜ ਦੀ ਵੀਡੀਓ 'ਚ ਦੇਖਦੇ ਹਾਂ।
ਬਿਲਕੁਲ, ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਮਹਾਰਾਜ ਕਿਰਪਾ ਕਿਰਪਾ। ਸਭ ਵਧੀਆ, ਠੀਕ ਹੈ। ਪਚਾਸ ਤੋਲਾ, ਪਚਾਸ ਤੋਲਾ, ਪਚਾਸ ਤੋਲਾ। ਆ ਜਾਓ ਯਾਰ, ਸਾਈਡ ਤੇ ਆ ਜਾਓ। ਹਾਂਜੀ ਹਾਂਜੀ। ਤਾਂ ਬਿਲਕੁਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅੱਜ ਬਾਲੀਵੁੱਡ ਅਦਾਕਾਰ ਸੰਜੇ ਦੱਤ ਸੱਚਖੰਡ ਸ੍ਰੀ ਹਰਿਮੰਦਰ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪ੍ਰਸ਼ੰਸਕਾਂ ਦੀ ਵੀ ਕਾਫੀ ਭੀੜ ਦੇਖੀ ਜਾ ਰਹੀ ਹੈ। ਔਰ ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਅੱਜ ਸੰਜੇ ਦੱਤ ਪਹੁੰਚੇ ਨੇ ਔਰ ਉਹਨਾਂ ਦੀ ਸ਼ਰਧਾ ਭਾਵਨਾ ਹੈ ਕਿ ਉਹ ਵੀ ਇੱਕ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਉਹਨਾਂ ਦੇ ਪਿਤਾ ਸੁਨੀਲ ਦੱਤ ਜਿਹੜੇ ਸੀਗੇ, ਉਹ ਸਾਂਸਦ ਸੀ ਤੇ ਉਹ ਵੀ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਪਿਆਰ ਸੀ ਉਹਨਾਂ ਦਾ ਔਰ ਪੰਜਾਬ ਦੇ ਵਿੱਚ ਹੀ ਅਕਸਰ ਉਹ ਜ਼ਿਆਦਾਤਰ ਦਿਖਾਈ ਦਿੱਤੇ ਸੀ। ਤੇ ਅੱਜ ਫਿਲਮ ਅਦਾਕਾਰ ਸੰਜੇ ਦੱਤ ਜਿਨ੍ਹਾਂ ਨੂੰ
ਮੇਰਾ ਨਾ ਕਰਵਾਇਓ ਪਲੀਜ਼। ਮੈਂ ਆਰਾਮ ਨਾਲ ਕੰਮ ਕਰ ਰਿਹਾ ਆਪਣਾ, ਮੈਨੂੰ ਕਰ ਲੈਣ ਦਿਓ। ਮੈਂ ਧੱਕਾ ਨਹੀਂ ਮਾਰਦਾ। ਓਏ ਯਾਰ ਭਾਜੀ, ਕੀ ਕਰਦੇ ਪਏ ਜੀ? ਡਿਊਟੀ ਕਰ ਲੈਣ ਦਿਓ ਪਲੀਜ਼ ਯਾਰ। ਐਸਐਚਓ ਸਾਹਿਬ।
ਖੁੱਲਾ ਹੀ ਖੁੱਲਾ ਵਾ। ਜਿਹੜੇ ਤੁਸੀਂ ਆਪਣਾ ਦੇਖੋ, ਬੜਾ ਵਧੀਆ ਚੱਲਣ ਦੇ ਆ। ਇੱਧਰ ਹੋ।
ਗੱਡੀ ਚੱਲਦੇ ਰਹੋ ਸਾਰੇ।
ਭਾਜੀ, ਭਾਜੀ, ਥੱਲੇ ਕਰ ਲਓ ਹੱਥ ਯਾਰ।
ਸੋ ਉਹਨਾਂ ਦਾ ਕਹਿਣਾ ਕਿ ਇੱਥੇ ਆ ਕੇ ਮਨ ਨੂੰ ਬੜਾ ਹੀ ਸਕੂਨ ਮਿਲਦਾ ਹੈ।
ਅੱਜ ਰਸਤਾ ਦੇ ਦਿਓ ਹੁਣ ਥੋੜਾ ਜਿਹਾ। ਇੱਧਰ ਆ ਜੀ, ਇੱਕ ਸਾਈਡ ਦਾ ਮੱਥਾ ਟੇਕ ਲੈਣ।
ਰੋਹਿਤ, ਸੰਜੇ ਸਰ।
ਥੋੜਾ ਥੋੜਾ ਖੁੱਲਾ ਕਰ ਦਿਓ, ਫੋਟੋ ਕਰਵਾ ਲੈਣ
ਫੋਟੋ ਕਰ ਲੈਣ ਦਿਓ ਸਾਨੂੰ, ਬਾਹਰ ਬਾਅਦ ਚੋਂ।
ਤੁਸੀਂ ਮਾੜਾ ਜਿਹਾ ਸਾਈਡ ਤੇ ਆਓ, ਆਓ, ਖਿੱਚ ਲਓ, ਖਿੱਚ ਲਓ। ਸੰਜੇ ਸਰ। ਹੈਲੋ, ਖਿੱਚ ਕੇ ਪਿੱਛੇ ਕਿਹਦੇ ਹੱਥ? ਯਾਰ, ਮੋਬਾਈਲ ਪਰੇ ਕਰ ਲਾ। ਹਾਂਜੀ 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 ਹਾਂਜੀ।
ਪਿੱਛੇ ਹੋ, ਹੋ ਗਿਆ ਯਾਰ, ਖਤਮ। ਬਸ ਜਾਣ ਦੋ।
आज अमृतसर पहुंचे हो, कैसा लग रहा है अमृतसर?
बहुत अच्छा लग रहा है। हम लोग शूटिंग करने आए हैं और अ, मतलब कि यहाँ आना बहुत बहुत जरूरी है, माथा टेकने और बाबा के दर्शन करना और बहुत अच्छा लगता है। ਅੰਮ੍ਰਿਤਸਰ ਬਹੁਤ ਪਿਆਰੀ ਜਗ੍ਹਾ ਹੈ। ਪੰਜਾਬ ਸਾਡਾ ਸਟੇਟ ਹੈਗਾ, ਪੰਜਾਬ ਨਾਲ ਪਿਆਰ ਹੈ ਸਾਡਾ।
संजू बाबा, आपके पिताजी काफी देर राजनीति से जुड़े हैं, आपका कोई विचार?
ਮੈਨੂੰ ਮਾਫ ਕਰ ਦੋ ਯਾਰ।
संजू बाबा, आज संजू बाबा, आप शूटिंग के लिए यहाँ पर पहुंचे हैं और कौन क्या प्रोजेक्ट क्या है और किस पर फिल्म बन रही है?
ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ। ਅਦਿੱਤਿਆ ਧਰ ਡਾਇਰੈਕਟਰ ਹੈਗਾ, ਰਣਵੀਰ ਸਿੰਘ ਹੈਗਾ, ਅਸੀਂ ਸਭ ਹੈਗੇ ਨੇ। ਬਹੁਤ ਐਕਸ਼ਨ ਐਕਸ਼ਨ ਪਿਕਚਰ ਹੈਗੀ, ਐਕਸ਼ਨ ਇਮੋਸ਼ਨ, ਬਹੁਤ ਚੰਗੀ ਪਿਕਚਰ।
संजू बाबा, आज
ਜਿੱਦਾਂ ਤੁਸੀਂ ਕੱਲ੍ਹ ਚਾਹ ਪੀਣ ਵੀ ਪਹੁੰਚੇ ਸੀ।
संजू बाबा,
ਜਲੇਬੀ ਖਾਵਾਂਗਾ, ਥੋੜੀ ਜਿਹੀ ਲੱਸੀ ਪੀਵਾਂਗਾ, ਪਨੀਰ ਦੇ ਟਿੱਕੇ ਆਏ ਹਾਏ, ਮਜ਼ਾ ਆ ਜਾਂਦਾ ਹੈ।
संजू बाबा, आप
ਅੰਮ੍ਰਿਤਸਰ ਦਾ ਖਾਣਾ ਤੇ ਬੱਲੇ ਬੱਲੇ ਹੈ।
संजू बाबा, रूहानियत का केंद्र है सचखंड श्री दरबार। बाबा ਚੱਲ ਯਾਰ, ਨਹੀਂ ਰੱਖ।
ਤੇ ਵੀਰ ਜੀ, ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਸੰਜੇ ਦੱਤ
ਬਿਲਕੁਲ ਸਟਾਰ ਵੀਰ ਜੀ ਦੀ, ਪੂਰੀ ਦੁਨੀਆ ਉਹਨੂੰ ਜਾਣਦੀ ਹੈ।
ਹਾਂਜੀ।
ਨਾਮ ਇੱਕ।
ਬੜਾ ਵੱਡਾ ਸਟਾਰ, ਹਾਂਜੀ, ਕਿ ਇਹਨੇ ਬੜੀਆਂ ਮਸ਼ਹੂਰ ਸੁਪਰ ਡੁਪਰ ਫਿਲਮਾਂ ਹਿੱਟ ਦਿੱਤੀਆਂ ਉਹਨੇ।
ਹਾਂਜੀ।
ਫਿਰ ਉਹ ਤੁਹਾਨੂੰ ਪਤਾ ਗੁੰਡਾ ਟਾਈਪ ਫਿਲਮਾਂ ਕਰਦਾ, ਥੋੜ੍ਹੀ ਉਹਦੀ ਆਦਤ ਵੀ ਗੁੰਡਾ ਟਾਈਪ ਜਿਹੀ ਹੈ। ਤੇ ਉਹ ਨਾ ਪਿਛਲੇ ਦਿਨੋਂ ਸ੍ਰੀ ਹਰਿਮੰਦਰ ਸਾਹਿਬ ਆਇਆ ਤੇ ਉਹਦੇ ਨਾਲ ਬੜਾ ਵੱਡਾ ਪ੍ਰੋਟੋਕੋਲ ਸੀ, ਕ- ਲੋਕ ਸੀ, ਤੇ ਉਹਨੂੰ ਪੁੱਛਿਆ ਗਿਆ, ਉਹ ਤੋਂ ਦੱਸਦਾ ਕਿ ਸਾਡੀ ਨਾ ਇੱਕ ਫਿਲਮ ਦੀ ਸ਼ੂਟਿੰਗ ਹੋਣ ਲੱਗੀ ਹੈ, ਤਦ ਕਰਕੇ ਉਹ ਸ੍ਰੀ ਹਰਿਮੰਦਰ ਸਾਹਿਬ ਆਏ ਆ। ਬਾਕੀ ਉਹ ਦੱਸਦਾ ਕਿ ਮੈਨੂੰ ਬੜਾ ਅੱਛਾ ਲੱਗਾ, ਬੜਾ ਵਧੀਆ ਲੱਗਾ ਸ੍ਰੀ ਹਰਿਮੰਦਰ ਸਾਹਿਬ ਆ ਕੇ। ਇਹ ਪੰਜਾਬ, ਉਹ ਦੱਸਦਾ, ਸਾਡਾ ਆਪਣਾ ਸੂਬਾ ਹੈ, ਸਾਡਾ ਹੀ ਦੇਸ਼ ਹੈ, ਸਾਡਾ ਹੀ ਸੂਬਾ ਵਾ, ਸਾਨੂੰ ਬਹੁਤ ਵਧੀਆ ਲੱਗਦਾ, ਚੰਗਾ ਲੱਗਦਾ ਪੰਜਾਬ ਆ ਕੇ। ਫਿਰ ਉਹ ਦੱਸਦਾ ਕਿ ਜਿਹੜੇ ਇੱਥੇ ਸਾਡੀ ਸੇਵਾ ਕਰਦੇ, ਉਹ ਵੀ ਬੜਾ ਚੰਗਾ ਕੰਮ ਹੈ। ਲੇਕਿਨ ਵੀਰ ਜੀ, ਮੈਨੂੰ ਇੱਕ ਕੰਮ ਥੋੜ੍ਹਾ ਜਿਹਾ ਲੱਗਾ ਅਜੀਬ ਕਿ ਸ਼ਾਇਦ ਉਹ ਸੈਲਬ੍ਰਿਟੀ ਹੈ, ਤਦ ਕਰਕੇ ਇੰਨਾ ਉਹਨੂੰ ਪ੍ਰੋਟੋਕੋਲ ਹੈ, ਕਿਉਂਕਿ ਜਿਹੜੇ ਐਡੀ ਵੱਡੀ ਤਾਦਾਦ ਦੇ ਵਿੱਚ ਉਹ ਪ੍ਰੋਟੋਕੋਲ ਦਿੱਤਾ ਜਾਂਦਾ ਨਾ, ਤੇ ਫਿਰ ਜਿਹੜੇ ਆ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦੂਸਰੇ ਜਿਹੜੇ ਹੁੰਦੇ ਲੋਕ, ਉਹ ਡਿਸਟਰਬ ਹੁੰਦੇ ਥੋੜ੍ਹੇ ਜਿਹੇ। ਇਸ ਚੀਜ਼ ਦੀ ਮੈਨੂੰ ਸਮਝ ਨਹੀਂ ਵੀਰ ਜੀ। ਵੀਰ ਜੀ, ਇਸੇ ਤਰ੍ਹਾਂ ਆਪਾਂ ਦੇਖਿਆ ਕਿ ਪਿਛਲੇ ਦਿਨੋਂ ਰਾਹੁਲ ਗਾਂਧੀ ਵੀ ਸ੍ਰੀ ਹਰਿਮੰਦਰ ਸਾਹਿਬ ਗਿਆ ਸੀ ਤੇ ਲੋਕ ਬੜੇ ਡਿਸਟਰਬ ਹੋਏ ਸੀ, ਬਲਕਿ ਇੱਕ ਲੇਡੀਜ਼ ਨੇ ਨਾ ਅ, ਉਹ ਬਲਕਿ ਇਹਤਜਾਜ ਕੀਤਾ, ਚੰਗਾ ਭਲਾ ਸ਼ੋਰ ਕੀਤਾ ਉਹਨੇ ਕਿ ਯਾਰ ਇਹਦਾ ਕਰਕੇ ਬਾਕੀ ਜਿਹੜੇ ਆ ਵੀ ਖਲਲ ਹੋਣ ਦੀ, ਉਹਨਾਂ ਨੂੰ ਵੀ ਤੰਗ ਹੋ ਰਹੇ ਆ। ਤੇ ਇਸ ਤਰ੍ਹਾਂ ਵੀਰ ਜੀ ਨਹੀਂ ਹੋਣਾ ਚਾਹੀਦਾ। ਹਾਂ, ਅਗਰ ਉਹ ਆ ਰਿਹਾ ਜਿੱਡਾ ਮਾਈ ਕੋਈ ਵੱਡਾ ਮਸ਼ਹੂਰ ਜੋ ਵੀ ਹੈ, ਦੇਖੋ ਨਾ, ਉਹ ਉੱਥੇ ਆ ਰਿਹਾ, ਉਹ ਇੱਕ ਪਵਿੱਤਰ ਜਗ੍ਹਾ, ਆਣ ਕੇ ਆਪਣਾ ਸਕੂਨ ਨਾਲ ਉਹਨੂੰ ਥੋੜ੍ਹਾ ਜਿਹਾ ਪ੍ਰੋਟੋਕੋਲ ਦੇਣਾ ਚਾਹੀਦਾ।
ਹਾਂਜੀ।
ਇਹ ਨਹੀਂ ਕਿ ਨਹੀਂ, ਬਿਲਕੁਲ ਨਹੀਂ, ਥੋੜ੍ਹਾ ਉਹਨੂੰ ਦੇਣ, ਲੇਕਿਨ ਬੇਤਹਾਸ਼ਾ ਪ੍ਰੋਟੋਕੋਲ ਜਿਹੜਾ ਜਿੰਨਾ ਕਿ ਲੋਕ ਤੰਗ ਹੋਣ, ਇਹ ਕੰਮ ਨਹੀਂ ਹੋਣਾ ਚਾਹੀਦਾ।
ਉਹ ਵੀਰ ਜੀ, ਗੱਲ ਇਸ ਚੀਜ਼ ਦੀ ਹੈ, ਹਰ ਜਗ੍ਹਾ ਦੇ ਵਿੱਚ, ਹਰ ਮਾਸ਼ਰੇ ਦੇ ਵਿੱਚ ਕਹਿ ਲਓ ਕਿ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਨੰਬਰ ਟੰਗਣ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ।
ਹਾਂ, ਬਿਲਕੁਲ।
ਤੇ ਇਸੇ ਤਰ੍ਹਾਂ ਹੀ ਕਹਿ ਲਓ ਕਿ ਉੱਥੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਜਿਹੜਾ ਕੋਈ ਸਿਕਿਉਰਿਟੀ ਦੇ ਹੋਣਗੇ, ਉਹਨਾਂ ਨੇ ਕਿਹਾ ਹੋਣਾ ਕਿ ਜਨਾਬ ਪ੍ਰੋਟੋਕੋਲ ਦੇਵਾਂਗੇ ਤੇ ਇਸ ਤਰ੍ਹਾਂ, ਲੇਕਿਨ ਜਿਹੜੀ ਗੱਲ ਰਿਐਲਿਟੀ ਹੈ ਕਿ ਉੱਥੇ ਜਾ ਕੇ ਵੀਰ ਜੀ ਹਰ ਕਿਸੇ ਨੂੰ ਸਕੂਨ ਮਿਲਦਾ ਵਾ। ਉੱਥੇ ਇਹ ਚੀਜ਼ ਤੇ ਹੈ ਵੈ, ਗੁਰੂ ਸਾਹਿਬ ਨੇ ਇਹ ਤੇ ਤਾਲੀਮਾਤ ਦਿੱਤੀ ਹੈ ਕਿ ਵੀਰ ਜੀ ਜਿਹੜਾ ਵੀ ਕੋਈ ਜਾਂਦਾ ਉੱਥੇ ਦੇਖਦਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਲੰਗਰ ਚੱਕਦੇ ਪਏ ਆ।
ਇੱਕੋ ਜਿਹੇ।
ਉਹਦੇ ਵਿੱਚ ਕੋਈ ਜ਼ਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ। ਖਾਣ ਪੀਣ ਦਾ ਨਿਜ਼ਾਮ ਦੇਖ ਲਓ ਕਿੱਡਾ ਸਾਫ਼ ਸੁਥਰਾ ਵਾ। ਇਸ ਚੀਜ਼ ਤੋਂ ਹੀ ਤੇ ਇੰਸਪਾਇਰ ਹੋ ਕੇ ਵੀਰ ਜੀ ਪੂਰੀ ਦੁਨੀਆ, ਪੂਰੇ ਮਜ਼ਹਬ ਦੇ ਵੀਰ ਜੀ ਆਣ ਕੇ ਤਾਰੀਫਾਂ ਕਰਦੇ ਸਾਡੇ ਸਿੰਘਾਂ ਵੀਰਾਂ ਦੀਆਂ। ਤੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਪਰਦੇਸੀ ਵੀਰ ਜੀ ਜਿਸਲੇ ਕੋਈ ਆਪਣਾ ਪਰਦੇਸ ਵਤਨ ਛੱਡ ਕੇ ਦੂਸਰੇ ਮੁਲਕ 'ਚ ਜਾਂਦਾ ਤੇ ਉਹਨੂੰ ਇੱਕ ਬੜੀ ਚੀਜ਼ ਦਾ ਖੌਫ ਹੁੰਦਾ ਕਿ ਯਾਰ ਮੈਂ ਉੱਥੇ ਰਵਾਂਗਾ ਕਿੱਥੇ, ਮੈਂ ਉੱਥੇ ਖਾਵਾਂਗਾ ਕੀ? ਤੇ ਇਸੇ ਤਰ੍ਹਾਂ ਦੇ ਜਿਸ ਤਰ੍ਹਾਂ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਕੋਈ ਚਲੇ ਜਾਵੇ ਤੇ ਉਹ ਤੇ ਕਹਿੰਦਾ ਮੈਂ ਯਾਰ ਜੰਨਤ 'ਚ ਆ ਗਿਆ, ਮੈਨੂੰ ਕਿਸੇ ਦੀ ਕੋਈ ਟੈਨਸ਼ਨ ਨਹੀਂ ਰਹਿਣ ਦੀ ਨਾ ਸਹਿਣ ਦੀ, ਆਪਣੀ ਇਬਾਦਤ ਗਾਹ ਦੀ ਕਿਸੇ ਤਰ੍ਹਾਂ। ਇਹ ਚੀਜ਼ਾਂ ਜਿਹੜੀਆਂ ਇਹ ਬੜੀਆਂ ਵੱਡੀਆਂ ਹੈਗੀਆਂ ਵਾ, ਸਬਕ ਹੈਗਾ ਵਾ। ਤੇ ਅਗਰ ਇਸ ਵੀਡੀਓ ਦੇ ਵਿੱਚ ਦੇਖਿਆ ਵਾ ਕਿ ਸੰਜੇ ਦੱਤ ਆਏ ਆ, ਉਹ ਪਹਿਲੇ ਵੀ ਵੀਰ ਜੀ ਕਈ ਸੈਲੈਬ੍ਰਿਟੀ, ਕਈ ਸਟਾਰ ਆਏ ਆ ਇੱਥੇ, ਲੇਕਿਨ ਵੀਰ ਜੀ ਉਹਨਾਂ ਨੇ ਬਿਲਕੁਲ ਇਸ ਤਰ੍ਹਾਂ ਹੀ ਉਹਨਾਂ ਨੇ ਕਿਹਾ ਸਾਨੂੰ ਬਹੁਤ ਸਕੂਨ ਮਿਲਿਆ ਵਾ। ਹਜ਼ਾਰੋਂ ਵੀਰ ਜੀ ਮੁਸਲਮਾਨ ਵੀ ਆਏ ਆ, ਅੰਗਰੇਜ਼ ਵੀ ਆਏ ਆ ਤੇ ਉਹਨਾਂ ਨੇ ਹਮੇਸ਼ਾ ਹੀ ਅੱਛੇ ਲਫ਼ਜ਼ਾਂ ਨਾਲ ਤਾਰੀਫਾਂ ਕੀਤੀਆਂ ਕਿ ਬਹੁਤ ਪੁਰਸਕੂਨ ਮਾਹੌਲ ਹੈ, ਬਹੁਤ ਕਹਿ ਲਓ ਕਿ ਇੱਕ ਇਨਸਾਨੀਅਤ ਦਾ ਖਿਆਲ ਕੀਤਾ ਜਾਂਦਾ ਵਾ, ਹਰ ਚੀਜ਼ ਦੀ ਸਾਫ਼ ਸੁਥਰਾਈ ਹੈ।
ਅੱਛਾ ਲੱਗਾ ਆਣ ਕੇ।
ਤੇ ਇਹ ਚੀਜ਼ਾਂ ਵੀਰ ਜੀ ਇਨਸਾਨ ਨੂੰ ਇੱਕ ਦੂਸਰੇ ਦਾ ਸਬਕ ਸਿਖਾਉਂਦੀਆਂ ਕਿ ਯਾਰ ਇੱਕ ਜਿਸਲੇ ਵੱਧ ਚੜ੍ਹ ਕੇ ਕੋਈ ਵੀ ਆਪਣੇ ਸੱਚੇ ਤਨ ਨਾਲ ਵੀਰ ਜੀ ਕੋਈ ਗੱਲ ਮਜ਼ਹਬ ਦੀ ਜਾਂ ਕੋਈ ਵੀ ਹੈ ਨਾ ਕੋਈ ਕੰਮ ਕਰਦਾ ਨਾ, ਤੇ ਉਹਦੇ ਵਿੱਚ ਵੀਰ ਜੀ ਉਹਨੂੰ ਕਾਮਯਾਬੀ ਮਿਲਦੀ ਹੈ।
ਹਾਂ, ਮਤਲਬ ਕਿ ਜਿਹੜੇ ਉੱਥੇ ਸੇਵਾ ਵਾਲੇ ਲੋਕ ਆ ਨਾ, ਉਹਨਾਂ ਨੂੰ ਚਾਹੀਦਾ ਥੋੜਾ ਇਸ ਚੀਜ਼ ਦਾ ਖਿਆਲ ਰੱਖਣ ਕਿ ਜਿਹੜਾ ਬੇਤਹਾਸ਼ਾ ਪ੍ਰੋਟੋਕੋਲ ਹੋ ਜਾਂਦਾ, ਵੱਡਾ ਕਾਫਲਾ ਬਣ ਜਾਂਦਾ, ਉਸ ਤੋਂ ਪਰਹੇਜ਼ ਕੀਤੀ ਜਾਏ ਤਾਂ ਕਿ ਲੋਕ ਨਾ ਤੰਗ ਹੋਣ ਉੱਥੋਂ ਵਾਲੇ।
ਹਾਂ। ਬਿਲਕੁਲ ਵੀਰ ਜੀ।
ਬਾਕੀ ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।